ਇਹ ਭਾਜਪਾ ਦਾ ਬੂਥ ਹੈ, ਜਿੱਥੇ ਕਿ ਤੁਹਾਨੂੰ ਸਠਿਆਲਾ ਵਿਖੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਇਹ ਭਾਜਪਾ ਵਾਲਿਆਂ ਦਾ ਬੂਥ ਆ। ਕਿੰਨੀ ਕੁ ਪੋਲਿੰਗ ਹੋ ਗਈ ਹੈ ਜੀ?
ਇੱਕ ਪੋਲਿੰਗ ਤੋਂ 350 ਹੈ।
ਅੱਛਾ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਦਾਦਪੁਰ। ਤੁਸੀਂ ਦੇਖ ਰਹੇ ਹੋ ਜੋ ਕਿ ਅੱਜ ਜਗ੍ਹਾ ਜਗ੍ਹਾ ਤੇ ਜਿਹੜੀ ਆ VOTING ਹੋ ਰਹੀ ਆ ਤੇ ਆਪੋ ਆਪਣੀਆਂ ਪਾਰਟੀਆਂ ਦਾ ਜਿਹੜਾ ਵਾ ਅੱਡੀ ਚੋਟੀ ਦਾ ਜ਼ੋਰ ਲੱਗਾ ਵਾ। ਤੇ ਆਪਾਂ ਪਿੰਡ ਪਹੁੰਚੇ ਹਾਂ ਸਠਿਆਲਾ ਵਿਖੇ, ਜਿੱਥੇ ਸਰਦਾਰ ਇਕਬਾਲ ਸਿੰਘ ਬਲ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਇੱਥੇ ਕੀ ਕੰਡੀਸ਼ਨ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਜੋ ਅੱਜ ਇੱਥੇ VOTING ਹੋ ਰਹੀ ਆ, ਇੱਥੇ ਕਿੰਨੀ ਕੁ VOTING ਹੋ ਗਈ ਆ ਤੇ ਕਿੰਨੀ ਕੁ ਰਹਿ ਗਈ ਆ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹੈਗਾ ਕਿ ਤੁਸੀਂ ਇੱਥੇ ਉਚੇਚਾ ਟਾਈਮ ਕੱਢ ਕੇ ਪਹੁੰਚੇ ਸਾਡੇ ਕੋਲ।
ਜੀ।
ਤੇ ਇੱਥੇ ਪ੍ਰਸ਼ਾਸਨ ਵੱਲੋਂ ਬੜਾ ਵਧੀਆ ਪ੍ਰਬੰਧ ਹੈਗਾ ਵਾ।
ਹਾਂਜੀ।
ਹਾਂ, ਫੋਰਸ ਲੱਗੇ।
ਨਹੀਂ, ਪੋਲਿੰਗ ਕਿੰਨੀ ਕੁ ਹੋ ਚੁੱਕੀ ਆ?
ਪੋਲਿੰਗ ਇੱਥੇ ਜੀ, ਆਪਣੇ ਤਕਰੀਬਨ ਸਾਰੇ ਬੂਥਾਂ ਦੇ ਮਿਲਾ ਕੇ ਤਕਰੀਬਨ 4500 ਹੋ ਗਈ ਹੈਗੀ ਪੋਲਿੰਗ।
ਜੀ।
45%।
ਜੀ।
ਹਾਂਜੀ।
ਤੇ ਜਿਹੜਾ ਪੁਖਤੇ ਪ੍ਰਬੰਧ ਪ੍ਰਸ਼ਾਸਨ ਵੱਲੋਂ ਇਹ ਕਿਸ ਤਰ੍ਹਾਂ ਦੇ ਸਵੇਰ ਦੇ ਕੀਤੇ ਗਏ ਤੇ ਹੁਣ ਤੱਕ ਕਿਸ ਤਰ੍ਹਾਂ ਦੇ ਜਿਹੜੇ ਆਏ ਹੋਣ ਡਏ ਆ?
ਵੇਖੋ ਜੀ, ਬੜਾ ਵਧੀਆ ਸ਼ਾਂਤੀ ਮਾਹੌਲ ਨਾਲ ਲੋਕ ਵੋਟ ਪਾਉਣ ਆ ਰਹੇ ਹੈਗੇ ਆ।
ਜੀ।
ਤੇ ਬੜਾ ਵਧੀਆ ਮਾਹੌਲ ਹੈਗਾ ਵਾ, ਠੀਕ ਆ। ਤੇ ਸਾਡੇ ਜਿਹੜੇ ਬੂਥ ਜਿਹੜਾ ਕਾਂਗਰਸ ਦਾ ਬੂਥ ਆ ਕੁਲਵੀਰ ਜੀਰਾ ਜੀ ਦਾ, ਤੇ ਲੋਕਾਂ 'ਚ ਅਸੀਂ ਬੜਾ ਉਤਸ਼ਾਹ ਦੇਖ ਰਹੇ ਹੈਗੇ ਆ ਤੇ ਸਾਨੂੰ ਬੜੀ ਉਮੀਦ ਆ ਕਿ ਜੀਰਾ ਜੀ ਇਸ ਵਾਰ ਜਿਹੜਾ ਹੈਗਾ ਉਹ ਸੀਟ ਕੱਢਣਗੇ। ਸਾਡੇ ਵੱਲੋਂ ਜਿਹੜਾ ਹੈਗਾ ਬੜਾ ਜ਼ੋਰ ਲੱਗਾ ਹੈਗਾ ਵਾ ਨਾਲ।
ਜੀ।
ਸਾਡੇ ਪਿੰਡ ਤੋਂ ਦਲਬੀਰ ਸਿੰਘ ਸਰਪੰਚ, ਬਲਜੀਤ ਸਿੰਘ ਭੱਟੀ, ਹੈਪੀ ਸਠਿਆਲਾ ਜੀ ਨੇ, ਇਹਨਾਂ ਨੇ ਸਾਰਾ ਰਾਤ ਦਿਨ ਮਿਲ ਕੇ ਇਹਨਾਂ ਨੇ ਬੜੀ ਮਿਹਨਤ ਨਾਲ ਲੋਕਾਂ ਨੂੰ ਘਰੋਂ ਘਰੀ ਪ੍ਰਚਾਰ ਕਰਕੇ ਵੋਟਾਂ ਪਵਾ ਰਹੇ ਹੈਗੇ ਆ।
ਜੀ।
ਤੇ ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਉਮੀਦ ਪੂਰੀ ਰੱਖਦੇ ਆ ਕਿ ਜੀਰਾ ਜੀ ਇਸ ਵਾਰ ਜਿਹੜੇ ਸੀਟ ਕੱਢ ਰਹੇ ਆ।
ਜੀ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਜੀਤ ਸਿੰਘ ਭੱਟੀ ਹੈ ਜੀ।
ਅੱਛਾ ਜੀ।
ਮੈਂ ਸਠਿਆਲਾ ਤੋਂ ਸਾਬਕਾ ਸਰਪੰਚ ਹਾਂ।
ਹਾਂਜੀ।
ਬੜਾ ਵਧੀਆ ਜਿਹੜਾ ਵੀ ਅੱਜ ਇੱਥੇ ਵੋਟ ਪੋਲ ਹੋਣ ਡਈ ਜੀ।
ਹਾਂਜੀ ਜੀ।
ਪ੍ਰਸ਼ਾਸਨ ਦੇ ਪੂਰੇ ਪ੍ਰਬੰਧ ਨੇ ਜੀ।
ਅੱਛਾ ਜੀ।
ਵਧੀਆ ਤਰੀਕੇ ਨਾਲ ਸਾਰੀ ਇੱਥੇ ਵੋਟ ਪੋਲ ਹੋ ਰਹੀ ਹੈ।
ਹਾਂਜੀ।
ਕੋਈ ਵੀ ਇੱਥੇ ਲੜਾਈ ਜਾਂ ਝਗੜਾ ਨਹੀਂ ਹੋਇਆ।
ਜੀ, ਵੀ ਸ਼ਾਂਤੀ ਮਾਹੌਲ ਹੈ ਜਿਹੜਾ ਵਾ VOTING ਹੋ ਰਹੀ ਆ।
ਹੁਣ ਤਾਂ ਲਗਭਗ ਸ਼ਾਂਤਮਈ ਮਾਹੌਲ ਹੈ ਜੀ। ਲਗਭਗ 45% ਕੁ ਇੱਥੇ ਵੋਟ ਜਿਹੜੀ ਉਹ ਪੋਲ ਹੋ ਚੁੱਕੀ ਹੈ।
ਜੀ ਜੀ।
ਸਾਨੂੰ ਇੱਥੋਂ ਪੂਰੀ ਉਮੀਦ ਹੈ ਜੀ।
ਤੁਹਾਨੂੰ ਕੀ ਉਮੀਦ ਆ ਵੀ ਇੱਥੋਂ ਕਾਂਗਰਸ ਸਰਕਾਰ ਬਾਜੀ ਮਾਰ ਜੂਗੀ?
ਬਿਲਕੁਲ ਜੀ, ਇੱਥੋਂ ਕਾਂਗਰਸ ਪਾਰਟੀ ਜਿਹੜੀ ਆ ਉਹ ਜਿੱਤ ਕੇ ਇੱਥੋਂ ਜਾਊਗੀ।
ਓਕੇ ਜੀ, ਧੰਨਵਾਦ। ਹੋਰ ਮੇਰਾ ਵੀਰ ਕੁਝ ਕਹਿਣਾ ਚਾਹੁੰਦੇ?
ਬਸ ਭਾਜੀ।
ਹਾਂਜੀ ਵੀਰ ਜੀ, ਤੁਸੀਂ ਥੋੜਾ ਦੋ ਲਫ਼ਜ਼ ਕਹਿ ਦਿਓ। ਤੁਸੀਂ ਆਪਣਾ ਜਿੱਦਾਂ ਕਿ ਸੰਘਰਸ਼ ਦੇ ਨਾਲ ਵੀ ਜੁੜੇ ਹੋਏ ਆ, ਕੀ ਤੁਸੀਂ ਬਦਲਾਅ ਚਾਹੁੰਦੇ ਆ ਕਿ ਸੈਂਟਰ ਦੀ ਸਰਕਾਰ ਜਿਹੜੀ ਮੋਦੀ ਸਰਕਾਰ ਆ, ਇਹ ਤੁਹਾਡੇ ਦਾ ਜਿੱਦਾਂ ਹੁਣ ਤੁਸੀਂ ਕਿਸਾਨ ਸੰਘਰਸ਼ ਦੇ ਨਾਲ ਵੀ ਜੁੜੇ ਆ, ਤੇ ਕੀ ਸੈਂਟਰ ਦੀ ਸਰਕਾਰ ਨੂੰ ਤੁਸੀਂ ਵਾਕਿਆ ਹੀ ਇਹ ਬਦਲਣਾ ਚਾਹੁੰਦੇ ਆ, ਵੇਖਣਾ ਚਾਹੁੰਦੇ ਬਦਲਣਾ?
ਹਾਂਜੀ, ਅਸੀਂ ਸੈਂਟਰ ਦੀ ਸਰਕਾਰ ਨੂੰ ਕਹਿੰਦੇ ਹਾਂ ਵੀ ਇਹ ਬਦਲੀ ਹੋ ਜੇ, ਕਿਉਂ ਇਹ ਸਾਡੇ ਕਿਸਾਨਾਂ ਦੇ ਜਿਹੜੇ ਲਹੂ ਪੀਣ ਡਈ ਆ ਸਾਡਾ।
ਜੀ।
ਕੋਈ ਵੀ ਸਾਡਾ ਕੰਮ ਸਹੀ ਨਹੀਂ ਹੋਣ ਡਿਆ। ਕਈ ਬਹਿ ਕੇ ਇੰਨਾ ਇੰਨਾ ਚਿਰ ਉੱਥੇ ਆ ਗਏ ਆ ਤੇ ਸਾਡਾ ਕੋਈ ਵੀ ਹੱਕ ਨਹੀਂ ਸਾਨੂੰ ਮਿਲਣ ਡਿਆ।
ਜੀ।
ਤੇ ਉੱਦਾਂ ਵੀ ਐਸ ਵਾਰ ਜਿਹੜੀ ਆ ਕਾਂਗਰਸ ਸਰਕਾਰ ਦੀ ਸਰਕਾਰ ਬਣਨ ਜਾ ਰਹੀ ਆ। ਤੇ ਇੱਥੋਂ ਵੀ ਪੂਰੀ ਪੂਰੀ ਸਾਨੂੰ, ਹਾਂਜੀ, ਇਹ ਲੱਥ ਜੂਗਾ ਜੀ, ਮੋਦੀ ਲੱਥ ਜੂਗਾ, ਰਾਹੁਲ ਗਾਂਧੀ ਜੀ ਆਉਣਗੇ ਤੇ ਇੱਥੋਂ ਸਾਡੇ ਕੁਲਬੀਰ ਸਿੰਘ ਜੀਰਾ ਨੂੰ ਬੜੀ ਸ਼ਾਨ ਨਾਲ ਜਿੱਤ।
ਅੱਛਾ ਜੀ, ਤੁਹਾਨੂੰ ਪੂਰੀ ਉਮੀਦ ਆ ਕਿ ਆਪਣੀ ਰਾਹੁਲ ਗਾਂਧੀ ਜੀ ਆਉਣਗੇ ਤੇ ਮੋਦੀ ਜਿਹੜਾ ਇਹ ਹੁਣ ਲੱਗ ਜੀ। ਇਹ ਵੀਰ ਸਨ ਜੋ ਕਿ ਕਿਸਾਨ ਸੰਘਰਸ਼ ਕਮੇਟੀ ਦੇ ਵੀ ਇਹ ਆਗੂ ਆ ਤੇ ਨਾਲ ਇੱਧਰ ਵੀ ਪੂਰਾ ਆਪਣਾ ਜਿਹੜਾ ਵਾ ਮਿਹਨਤ ਕਰ ਰਹੇ ਆ ਕਿ ਇਹ ਸੈਂਟਰ ਦੀ ਸਰਕਾਰ ਜੋ ਮੋਦੀ ਸਰਕਾਰ ਵਾ ਉਹਨੂੰ ਇਹ ਜ਼ਰੂਰ ਹੀ ਲਾਹੁਣਾ ਚਾਹੁੰਦੇ ਆ, ਕਿਉਂਕਿ ਇਹਨਾਂ ਤੇ ਜੋ ਤਸ਼ੱਦਦ ਹੋਏ ਆ ਮੋਦੀ ਦੀ ਸਰਕਾਰ ਨੇ ਕੀਤੇ ਆ ਬਹੁਤ ਜ਼ਿਆਦੇ, ਜਿੱਦਾਂ ਕਿ ਮੁੰਡੇ ਜਿਹੜੇ ਉੱਥੇ ਸ਼ਹੀਦ ਕੀਤੇ ਗਏ ਆ, 750 ਕਿਸਾਨ ਜਿਹੜੇ ਆ ਉਹ ਵੀ ਸ਼ਹੀਦ ਕਰ ਦਿੱਤੇ ਗਏ ਆ। ਤੇ ਇਹਨਾਂ ਵੱਲੋਂ ਜਿਹੜਾ ਉਪਰਾਲਾ ਵਾ ਕਿ ਮੇਨ ਇਹਨਾਂ ਦਾ ਮਕਸਦ ਆ ਕਿ ਮੋਦੀ ਨੂੰ ਜਿਹੜਾ ਵਾ ਸਾਈਡ ਤੇ ਕਰਨਾ ਤੇ ਰਾਹੁਲ ਗਾਂਧੀ ਜੀ ਨੂੰ ਲੈ ਕੇ ਆਉਣਾ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਮਾਤਾ ਜੀ ਜੁੜੇ ਆ, ਇਹ ਵੀ ਬਹੁਤ ਦਿਨ ਰਾਤ ਜਿਹੜੀ ਆ ਇਹ ਮਿਹਨਤ ਕਰ ਰਹੇ ਆ ਤੇ ਦਿਨ ਰਾਤ ਆਪਣੀ ਸਿਹਤ ਵੱਲ ਵੀ ਨਹੀਂ ਦੇਖਦੇ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਮਾਤਾ ਜੀ ਅੱਜ?
ਸਾਰਿਆਂ ਨੂੰ ਬੇਨਤੀ ਕਰਦੀ ਵੀ ਸਾਡੀ ਸਰਕਾਰ ਜਿਹੜੀ ਆ ਸੈਂਟਰ 'ਚ ਕਾਂਗਰਸ ਦੀ ਆਵੇ ਤੇ ਬਹੁਤ ਇਹਨਾਂ ਦਾ ਧੰਨਵਾਦ ਆ।
ਜੀ ਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋ ਜਾਂਦੀ ਆ ਜੇ ਆਪਣੀ ਸਰਕਾਰ ਤੁਹਾਡੀ ਕਾਂਗਰਸ ਦੀ ਆ ਜਾਂਦੀ ਆ ਤੇ?
ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ। ਹਾਂਜੀ ਹਾਂਜੀ, ਸਰਕਾਰ ਕਾਂਗਰਸ ਦੀ ਆਵੇ, ਸਾਨੂੰ ਬਹੁਤ ਖੁਸ਼ੀ ਆ। ਉਮੀਦ ਹੈ ਕਿ ਜੀਰਾ ਸਾਹਿਬ ਜੀ।
ਧੰਨਵਾਦ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਜਰਨੈਲ ਸਿੰਘ ਭੱਟੀ ਜੀ।
ਹਾਂਜੀ, ਤੁਸੀਂ ਅੱਜ ਕਿੰਨੀ ਕੁ ਜਿਹੜੀ ਪੋਲਿੰਗ ਹੁਣ ਤੱਕ ਹੋ ਚੁੱਕੀ ਆ ਜੀ?
ਪੋਲਿੰਗ ਸਾਡੇ ਜਿਹੜਾ ਪਿੰਡ ਸਠਿਆਲੇ ਦੀ 50% ਤੋਂ ਵੱਧ ਹੋ ਚੁੱਕੀ।
ਜੀ, ਤੁਹਾਨੂੰ ਕੀ ਲੱਗਦਾ ਅੱਜ ਕਿ ਮਤਲਬ ਜਿਹੜੀ ਆ ਸਰਕਾਰ ਆਉਣ ਵਾਲੀ ਕਿਹੜੀ ਹੋਊਗੀ?
ਜਿਹੜੇ ਅਸੀਂ ਕਾਂਗਰਸ ਵਰਕਿੰਗ ਹੋਣ ਦੇ ਨਾਂ ਤੇ ਵੀ ਇੱਕ ਪਰੇ ਕਰਕੇ ਵੀ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਕਾਂਗਰਸ ਪਾਰਟੀ ਦੀ ਹੈ ਨਾ, ਵੱਡੇ ਪੱਧਰ ਤੇ ਲੀਡ ਕਰੂਗੀ ਤੇ ਬਹੁਤ ਵੱਡੇ ਮਾਰਜਨ ਤੇ ਜੀਰਾ ਸਾਹਿਬ ਜਿੱਤ ਕੇ ਤੇ ਆਪਣੀ ਸੀਟ ਨੂੰ ਕਾਮਯਾਬ ਹੋਣਗੇ ਉੱਥੇ।
ਜੀ। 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 ਓਕੇ, ਧੰਨਵਾਦ। ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਅੱਛਾ ਜੀ, ਕਿਹੜੀ ਪਾਰਟੀ ਵੱਲੋਂ ਆਪਾਂ?
ਆਪਾਂ ਆਮ ਆਦਮੀ ਪਾਰਟੀ ਵੱਲੋਂ।
ਤੇ ਕਿੰਨੀ ਕੁ ਪੋਲਿੰਗ ਹੋ ਗਈ ਆ?
ਪੋਲਿੰਗ ਸਾਡੇ ਹੋ ਹੀ ਗਈ ਹੈ 65%।
ਅੱਛਾ ਜੀ, ਕੀ ਚਾਂਸ ਲੱਗਦੇ ਤੁਹਾਨੂੰ ਤੁਹਾਡੀ ਪਾਰਟੀ ਦੇ?
ਅਸੀਂ ਆਪਣੀ ਪਾਰਟੀ ਜਿੱਤਾਂਗੇ।
ਅੱਛਾ ਜੀ, ਧੰਨਵਾਦ। ਕੀ ਨਾਂ ਜੀ ਆਪਣਾ?
ਨੰਬਰਦਾਰ ਪੁੱਛਿਆ।
ਅੱਛਾ ਜੀ, ਤੁਸੀਂ ਅੱਜ ਦੀ ਜਿਹੜੀ ਸਥਿਤੀ ਆ ਵੋਟਾਂ ਦੀ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਾਂਗਰਸ ਪਾਰਟੀ ਦੇ ਜਿੰਨੇ ਵੀ ਵਰਕਰ ਆ, ਬਹੁਤ ਕੰਮ ਕੀਤਾ।
ਅੱਛਾ ਜੀ,
ਅੱਜ ਵੀ ਆਪਣੇ ਪਿੰਡ ਤੋਂ ਅਸੀਂ ਜਿੱਤਣ ਡਏ ਹਾਂ ਤੇ ਸਾਰੇ ਦੇ ਜਿੱਤਾਂਗੇ।
ਕਿੰਨੀ ਕੁ ਲੀਡ ਤੇ ਜਿੱਤੋਗੇ ਤੁਸੀਂ?
2-3 ਲੱਖ ਦੇ ਜਿੱਤਾਂਗੇ, ਜਿੱਦਾਂ ਡਿੰਪਾ ਜੀ ਜਿੱਤੇ।
ਅੱਛਾ ਜੀ, ਤੁਹਾਨੂੰ ਬੜੀ ਆਸ ਆ ਵੀ ਜੀਰਾ ਜੀ ਬਾਜੀ ਮਾਰਨਗੇ।
ਹਾਂਜੀ ਹਾਂਜੀ।
ਧੰਨਵਾਦ।